ਜੀ, ਕੀ ਕਹਿਣਾ ਚਾਹੋਗੇ ਅੱਜ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਕਾਲੀ ਦਲ ਸੁਤੰਤਰ ਦਾ ਕੌਮੀ ਪ੍ਰਧਾਨ ਸੇਵਾਦਾਰ ਹੋਣ ਦੇ ਨਾਤੇ ਮੈਂ ਸਮੂਹ ਜਿੱਥੇ ਜਿੱਥੇ ਤੱਕ ਵੀ ਆਵਾਜ਼ ਜਾਊਗੀ, ਸੰਗਤ ਦੇ ਚਰਨਾਂ 'ਚ ਹੱਥ ਜੋੜ ਕੇ ਬੇਨਤੀ ਕਰਦਾ ਕਿ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ, ਜਿਹੜਾ ਕਿ ਆਪਣੇ ਕਿਸਾਨਾਂ ਦੀਆਂ, ਮਜ਼ਦੂਰਾਂ ਦੀਆਂ, ਛੋਟੇ ਵਰਗਾਂ ਦੀਆਂ, ਸਾਰੇ ਲੋਕਾਂ ਦੀਆਂ ਸਾਂਝੀਆਂ ਮੰਗਾਂ ਦੇ ਲਈ ਅੱਜ ਸੋਲ੍ਹਵੇਂ ਦਿਨ ਭੁੱਖ ਹੜਤਾਲ ਤੇ ਬੈਠਾ, ਤਿਲ ਤਿਲ ਕਰਕੇ ਜਾਨ ਦੇ ਰਿਹਾ ਹੈ, ਪਰ ਅੰਨੀਆਂ ਬੋਲੀਆਂ ਸਰਕਾਰਾਂ ਸੁਣ ਨਹੀਂ ਰਹੀਆਂ। ਉਹਦੇ ਹੱਕ ਦੇ ਵਿੱਚ ਸਰਕਾਰਾਂ ਦੇ ਰੋਸ ਵਜੋਂ ਨਾ ਪੰਜਾਬ ਦੀ ਸਰਕਾਰ ਬੋਲਦੀ ਹੈ, ਨਾ ਕੇਂਦਰ ਵਾਲੀ ਤਾਂ ਬੋਲਣਾ ਹੀ ਕੀ ਸੀ, ਹਰਿਆਣੇ ਵਾਲੇ ਤਾਂ ਸਾਡੇ ਵਿਰੋਧੀ ਜਨਤਕ ਨੇ ਜਾਂ ਗੋਲੇ ਮਾਰਦੇ ਨੇ ਸਾਡੇ, ਪਰ ਪੰਜਾਬ ਵਾਲਿਆਂ ਨੂੰ ਪਤਾ ਨਹੀਂ ਕੀ ਹੋ ਗਿਆ। ਇਹ ਮੰਗਾਂ ਨੂੰ ਲੈ ਕੇ ਅਕਾਲੀ ਦਲ ਸੁਤੰਤਰ ਕੱਲ੍ਹ ਨੂੰ ਆਪਣਾ ਜਿਹੜਾ ਅੰਬੇਦਕਰ ਦਾ ਬੁੱਤ ਹੈ, ਡਾਕਟਰ ਭੀਮ ਰਾਓ ਅੰਬੇਦਕਰ, ਉਹਦੇ ਬੁੱਤ ਦੇ ਸਾਹਮਣੇ ਅਸੀਂ ਪੰਜ ਬੰਦੇ ਰੋਜ਼ ਭੁੱਖ ਹੜਤਾਲ ਤੇ ਗਿਆਰਾਂ ਤੋਂ ਚਾਰ ਵਜੇ ਤੱਕ ਬੈਠਿਆ ਕਰਾਂਗੇ। ਸੰਗਤ ਦੇ ਚਰਨਾਂ 'ਚ ਬੇਨਤੀ ਹੈ ਕਿ ਵੀਰੋ, ਹੁਣ ਜਾਗ ਪਈਏ, ਆਇਆ ਕਰੀਏ ਕੰਮ ਛੱਡ ਕੇ। ਇਹ ਉਹਦਾ ਇਕੱਲੇ ਦਾ ਡੱਲੇਵਾਲ ਦਾ ਨਹੀਂ ਕੰਮ ਹੈ, ਆਪਣਾ ਸਾਰਿਆਂ ਦਾ ਹੈ। ਪੰਧੇਰ ਹੋਣੀ ਉੱਥੇ ਰੋਜ਼ ਜੁੱਤੀਆਂ ਖਾਂਦੇ ਨੇ ਹਰਿਆਣਾ ਵਾਲਿਆਂ ਤੋਂ, ਕਦੇ ਉਹ ਕੁਛ ਮਾਰਦੇ ਨੇ, ਕਦੇ ਕੁਛ ਮਾਰਦੇ ਨੇ, ਡਟੇ ਬੈਠੇ ਨੇ। ਆਪਾਂ ਘਰਾਂ 'ਚ ਹੋਰ ਨਹੀਂ ਕੁਛ ਕਰ ਸਕਦੇ, ਇੰਨਾ ਕੁ ਤਾਂ ਕਰੀਏ ਜਿੱਥੇ ਜਿੱਥੇ ਵੀ ਮੁਜ਼ਾਹਰੇ ਹੁੰਦੇ ਨੇ। ਪੰਜਾਬ ਦੀ ਐਡੀ ਬਾਨਵੇਂ ਐਮ ਐਲ ਏ ਨੇ, ਇਹਦਾ ਇਹ ਇਹ ਤਾਂ ਧਰਨੇ 'ਚੋਂ ਨਿਕਲੀ ਹੋਈਆਂ ਸਰਕਾਰਾਂ ਨੇ, ਇਹਨਾਂ ਨੂੰ ਵੀ ਕਹੀਏ ਵੀ ਅੱਗੇ ਲੱਗੋ, ਲਾ ਕੇ ਉਹਨਾਂ ਨੂੰ ਦਿੱਲੀ ਤੱਕ ਪਹੁੰਚਾ ਕੇ ਆਓ, ਹੱਕੀ ਮੰਗਾਂ ਸਾਡੀਆਂ ਮਨਾਓ, ਤਾਂ ਕਿ ਜਿਹੜੇ ਉੱਜੜ ਰਹੇ ਆ, ਕਰਜ਼ੇ ਦੇ ਮਾਰੇ ਹੋਏ ਆ, ਉਹ ਤੋਂ ਬਚ ਸਕੀਏ। ਮੇਰੀ ਇੱਕੋ ਬੇਨਤੀ ਹੈ ਕਿ ਕੱਲ੍ਹ ਨੂੰ ਪਟਿਆਲਾ ਗੇਟ ਅਸੀਂ ਗਿਆਰਾਂ ਵਜੇ ਬੈਠਾਂਗੇ। ਆਸ ਹੈ ਕਿ ਤੁਸੀਂ ਸਾਡਾ ਸਹਿਯੋਗ ਦਿਓਗੇ ਅਕਾਲੀ ਦਲ ਸੁਤੰਤਰ ਵੱਲੋਂ। ਕੋਈ ਜ਼ਰੂਰੀ ਨਹੀਂ ਵੀ ਮੇਰਾ ਬੈਨਰ ਹੀ ਦੇਖਣਾ, ਤੁਸੀਂ ਆਪਣਾ ਬੈਨਰ ਲਾ ਕੇ ਵੀ ਨਾਲ ਬਹਿ ਸਕਦੇ ਹੋ, ਪਰ ਜਗਜੀਤ ਸਿੰਘ ਡੱਲੇਵਾਲ ਨੂੰ ਆਪਾਂ ਜੇ ਸਰਕਾਰਾਂ ਤੋਂ ਬਚਾ ਲਈਏ, ਤਿਲ ਤਿਲ ਕਰਕੇ ਮਰਦੇ ਨੂੰ ਉਹਦੀ ਜਾਨ ਬਚਾ ਲਈਏ, ਇਹ ਵੀ ਸਮੇਤ ਜੱਗ ਆਉਂਦਾ ਕਿਸੇ ਦੀ ਜਾਨ ਬਚਾਉਣੀ। ਮੈਨੂੰ ਲੱਗਦਾ ਵੀ ਤੁਸੀਂ ਇਹ ਮੇਰੀ ਗੱਲ ਪ੍ਰਵਾਨ ਕਰੋਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।